ਇਹਨਾਂ ਨੇ ਕਕਾਰ ਕੇਸਾਂ ਨੂੰ ਹੀ ਘੋਸ਼ਿਤ ਕਰਤਾ। ਜਿਹੜੇ ਨਵੇਂ ਪ੍ਰਚਾਰਕ ਹੈ ਨਾ, ਉਹ ਕੇਸਾਂ ਨੂੰ ਹੀ ਕਕਾਰ ਬਣਾਤਾ ਉਹਨਾਂ ਨੇ ਪੰਜਵਾਂ। ਕਹਿੰਦੇ ਕੇਸ, ਕੜਾ, ਆਪਣਾ ਕੰਘਾ, ਕਿਰਪਾਨ ਤੇ ਕਛਹਿਰਾ, ਪਰ ਅਸਲ ਵਿੱਚ ਕੇਸ ਗੁਰੂ ਕੀ ਮੋਹਰ ਹੈ ਤੇ ਪੰਜਵਾਂ ਕਕਾਰ ਹੈ ਨੀਲੇ ਰੰਗ ਦੀ ਕੇਸਕੀ, ਜੋ ਕਿ ਕਲਗੀਧਰ ਸਾਹਿਬ ਨੇ ਆਪ ਪੰਥ ਦੇ ਵਿੱਚ ਇਹ ਮਰਯਾਦਾ ਚਲਾਈ। 2.5 ਤੋਂ ਲੈ ਕੇ 5 ਮੀਟਰ ਤੱਕ ਇਹਦੀ ਲੰਬਾਈ ਹੋ ਸਕਦੀ ਹੈ। ਹਰਲੇ ਵਾਲੇ ਸਿੰਘ ਹੋਰ ਵੀ ਜਿਹੜੀ ਵੱਡੀ ਕੇਸਕੀ ਸਜਾ ਸਕਦੇ ਆ, ਪਰ ਆਮ ਆਰੰਭਤਾ ਇਹਦੀ 2.5 ਤੋਂ 5 ਮੀਟਰ ਤੱਕ ਦੀ ਹੈ। ਜਦੋਂ ਅੰਮ੍ਰਿਤ ਛਕ ਲਿਆ, ਹਰ ਮਾਈ ਭਾਈ ਦੇ ਕਛਹਿਰੇ ਵਾਂਗ ਇਹ ਵੀ ਸਰੀਰ ਦੇ ਨਾਲ ਹੋਣੀ ਚਾਹੀਦੀ ਹੈ ਹਰ ਵੇਲੇ ਸਿਰ ਤੇ। ਤੇ ਅਕਸਰ ਪੁਰਾਣੇ ਸਮਿਆਂ 'ਚ ਹਰ ਮਾਈ ਭਾਈ ਦਸਤਾਰ ਸਜਾਉਂਦਾ ਸੀ। ਇਸ ਕਰਕੇ ਹੀ ਅੱਜ ਬਹੁਤੇ ਸਿੱਖਾਂ ਕੋਲ ਤੇ ਪੰਜ ਕਕਾਰ ਵੀ ਪੂਰੇ ਨਹੀਂ, ਚੜ੍ਹਦੀ ਕਲਾ ਪ੍ਰਾਪਤ ਹੋਣੀ ਤੇ ਅਗਲੀ ਗੱਲ ਹੈ। ਤਾਂ ਕਰਕੇ ਸਤਿਗੁਰੂ ਪਾਤਸ਼ਾਹ ਨੇ ਜੋ ਮਰਯਾਦਾ ਪੰਥ 'ਚ ਬਣਾਈ ਹੈ ਉਹ ਅੱਜ ਵੀ ਹਾਜ਼ਰ ਹੈ। ਨਾ ਕੋਈ ਉਹਨੂੰ ਵਧਾ ਸਕਿਆ, ਨਾ ਕੋਈ ਉਹਨੂੰ ਘਟਾ ਸਕੇਗਾ। ਹਾਂ, ਆਪੋ ਆਪਣੀਆਂ ਬਣਾ ਕੇ ਕੋਈ ਹੂੜ ਮੱਤ ਕਰਦਾ ਤੁਰਿਆ ਫਿਰ ਦੁਨੀਆ 'ਚ, ਆਪੇ ਖੁਆਰ ਹੋਏਗਾ ਭਾਈ। ਉਹਨਾਂ ਨੂੰ ਹੀ ਕਿਹਾ ਖੁਆਰ ਹੋਏ ਸਭ ਮਿਲਣਗੇ। ਜਦੋਂ ਦੁਨੀਆ ਤੋਂ ਟੁੱਕ ਟੰਬਾ ਖਾ ਕੇ ਮੁੜਨਗੇ ਢਿੱਲੇ ਮੱਠੇ ਹੋ ਕੇ, ਫਿਰ ਆਪੇ ਹੀ ਕਹਿਣਗੇ ਵੀ ਆਹ ਮਰਯਾਦਾ ਠੀਕ ਹੈ, ਕਿ ਮਹਾਰਾਜ ਨੇ ਜੋ ਕਿਹਾ ਸ਼ਸਤਰਧਾਰੀ ਹੋ ਕੇ ਰਹੀਏ, ਫਿਰ ਆਪੇ ਹੀ ਸਾਰੇ ਲੈਸ ਹੋ ਜਾਣਗੇ। ਜਦੋਂ ਕਿਸੇ ਨੇ ਤੁਰਨ ਹੀ ਨਾ ਦਿੱਤਾ, ਕੋਈ ਇੱਜ਼ਤ ਪਤਿਆਬਰੋ ਨਾ ਸਮਝੀ, ਲੁੱਟਾਂ ਪੱਟਾਂ ਕਰਨ ਲੱਗ ਗਏ, ਆਪੇ ਹੀ ਕਹਿਣਗੇ ਸ਼ਸਤਰਧਾਰੀ ਹੋ ਜਾਓ, ਐਂ ਖੁਆਰ ਹੋ ਕੇ ਮਿਲਣਗੇ ਖਾਲਸੇ ਨੂੰ।